ਸਤਿ ਸ਼੍ਰੀ ਅਕਾਲ ਜੀ, ਮੈਂ ਜਤਿੰਦਰ ਸਿੰਘ ਅੱਜ ਗੁਰੂਕੁਲ ਕਿਡਜ਼ ਸੈਨਿਕ ਸਕੂਲ 'ਚ ਤੁਹਾਡਾ ਸਵਾਗਤ ਕਰਦਾ। ਮੈਂ ਦੱਸਣਾ ਚਾਹੁੰਦਾ ਕਿ ਗੁਰੂਕੁਲ ਕਿਡਜ਼ ਸੈਨਿਕ ਸਕੂਲ ਸੰਤ ਨਗਰ ਵਿੱਚ ਹੈ ਤੇ ਇਹ ਛੇਵੀਂ ਕਲਾਸ ਤੱਕ ਜਿਹੜਾ ਉਹ ਇਹ ਸਕੂਲ ਜਿਹੜਾ ਸਟੈਬਲਿਸ਼ ਆ। ਅਸੀਂ ਇਹ ਵੀ ਦੱਸਣਾ ਚਾਹੁੰਦੇ ਕਿ ਸਾਡੀਆਂ ਫੀਸਾਂ ਜਿਹੜੀਆਂ ਨੇ, ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਸਾਰੇ ਪੰਜਾਬ ਨਾਲੋਂ ਘੱਟ ਨੇ। ਇਹਦੇ ਚ ਬਾਰਾਂ ਹਜ਼ਾਰ ਰੁਪਈਆ ਪੂਰੇ ਸਾਲ ਦਾ ਅਸੀਂ ਜਿਹੜਾ ਖਰਚਾ ਲੈ ਰਹੇ ਹਾਂ, ਜਿਹਦੇ ਵਿੱਚ ਐਡਮਿਸ਼ਨ ਆ, ਵਿੱਚ ਟਿਊਸ਼ਨ ਆ ਤੇ ਹੋਰ ਵੀ ਜਿਹੜੇ ਬੱਚਿਆਂ ਦੇ ਖਰਚੇ ਹੁੰਦੇ, ਜਿਵੇਂ ਕੋਈ ਫੰਕਸ਼ਨ ਆ, ਸਾਰੇ ਖਰਚੇ ਇਹਦੇ ਵਿੱਚ ਹੀ ਨੇ। ਸਿਰਫ ਬੱਚੇ ਨੇ ਯੂਨੀਫਾਰਮ ਤੇ ਬੁੱਕਸ ਜਿਹੜੀਆਂ ਉਹ ਬਾਹਰੋਂ ਲੈਣੀਆਂ ਨੇ। ਜੇ ਕਿਸੇ ਨੇ ਟਰਾਂਸਪੋਰਟ ਦੀ ਫੈਸਿਲਿਟੀ ਚਾਹੀਦੀ, ਉਹ ਵੀ ਮਿਲੇਗੀ। ਦੂਸਰਾ, ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਵਧੀਆ ਟੀਚਰ, ਕੁਆਲੀਫਾਈਡ ਟੀਚਰ ਨੇ ਸਾਡੇ ਕੋਲ, ਵਧੀਆ ਇੰਫਰਾ ਵਾ। ਤੁਸੀਂ ਇੱਕ ਵਾਰ ਆਣ ਕੇ ਵਿਜ਼ਿਟ ਕਰੋ ਤੇ ਆਪਣੇ ਬੱਚੇ ਦਾ ਜਿਹੜਾ ਵਾ ਫਿਊਚਰ ਵਧੀਆ ਬਣਾਉਣ ਵਾਸਤੇ ਸਾਡੇ ਸਕੂਲ 'ਚ ਅੱਜ ਹੀ ਐਡਮਿਸ਼ਨ ਕਰਾਓ। ਦੂਸਰੇ ਬੰਨੇ, ਕਿਉਂਕਿ ਆਮ ਤੌਰ ਤੇ ਧਾਰਨਾ ਹੁੰਦੀ ਆ ਕਿ ਸਕੂਲ ਦੀ ਫੀਸ ਘੱਟ ਆ, ਸ਼ਾਇਦ ਉੱਥੇ ਕੋਈ ਨਾ ਕੋਈ ਕੁਆਲਿਟੀ ਦਾ ਫਰਕ ਹੋਏਗਾ। ਤੁਸੀਂ ਆਓ ਇੱਕ ਵਾਰ ਤੁਸੀਂ ਜੇ ਬੱਚਾ, ਸਾਡੀ ਇੱਕ ਕਮਿਟਮੈਂਟ ਹੈ ਕਿ ਕੁਆਲਿਟੀ ਐਜੂਕੇਸ਼ਨ ਜਿਹੜੀ ਉਹ ਤੁਹਾਨੂੰ ਗੁਰੂਕੁਲ ਵਧੀਆ ਤਰੀਕੇ ਨਾਲ ਪ੍ਰੋਵਾਈਡ ਕਰੇਗਾ। ਅਗਰ ਤੁਸੀਂ ਕਿਸੇ ਇੰਸਟੀਟਿਊਸ਼ਨ ਨਾਲ ਸਾਡੇ ਬੱਚਿਆਂ ਦਾ ਕੰਪੀਟੀਸ਼ਨ ਵੀ ਕਰਾਉਣਾ ਚਾਹੁੰਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸੀਬੀਐਸਈ ਪੈਟਰਨ ਆ, ਅਸੀਂ ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ ਉਹ ਜਿਹੜੀ ਨਿਊ ਜਿਹੜੀਆਂ ਪਾਲਿਸੀਜ਼ ਆ, ਉਹਨਾਂ ਦੇ ਅਕੋਰਡਿੰਗ ਤਿਆਰ ਕਰ ਰਹੇ ਹਾਂ ਤੇ ਸਾਡੇ ਜਿਹੜੇ ਬੱਚੇ ਨੇ ਉਹ ਬੜੇ ਸ਼ਾਰਪ ਤੇ ਵਧੀਆ ਨੇ। ਸੋ ਮੈਂ ਇੰਨਾ ਹੀ ਸਾਰੇ ਪੇਰੈਂਟਸ ਨੂੰ, ਇਲਾਕਾ ਨਿਵਾਸੀਆਂ ਨੂੰ ਵੀ ਕਹਾਂਗਾ ਕਿ ਤੁਸੀਂ ਸਹਿਯੋਗ ਦਿਓ, ਮੌਕੇ ਦਾ ਫਾਇਦਾ ਲਓ। ਇਹ ਸਾਡੀ ਆਪਣੀ ਖੁਆਇਸ਼ ਸੀ ਕਿ ਘੱਟ ਫੀਸਾਂ ਨਾਲ ਚੰਗੀ ਐਜੂਕੇਸ਼ਨ ਦੇਣਾ। ਸੋ ਅੱਜ ਹੀ ਆਪਣੇ ਬੱਚੇ ਦੀ ਕਿਡਸ ਸੈਨਿਕ ਸਕੂਲ ਚ ਐਡਮਿਸ਼ਨ ਕਰਾਓ ਤੇ ਉਹਦਾ ਵਧੀਆ ਫਿਊਚਰ ਬਣਾਓ। ਧੰਨਵਾਦ ਜੀ।